ਸਰਹੰਦ ਤੋਂ ਲਾਂਡਰਾ ਰੋਡ ਦੇ ਉੱਪਰ ਦੋ ਸੌ ਪੰਦਰਾਂ ਫੁੱਟ ਫਰੰਟ ਦੇ ਵਿੱਚ ਦੋ ਏਕੜ ਜ਼ਮੀਨ ਲੈ ਕੇ ਆਏ ਆ। ਜਿਹੜੇ ਵੀ ਮਿੱਤਰਾਂ ਨੇ ਇਨਵੈਸਟਮੈਂਟ ਕਰਨੀ, ਚਾਹੇ ਕੋਈ ਕਮਰਸ਼ੀਅਲ ਪ੍ਰੋਜੈਕਟ ਲਾਉਣਾਗਾ, ਤਾਂ ਦੋ ਏਕੜ ਆ। ਜਿਹੜੇ ਲਾਲ ਖੰਭੇ ਤੇ ਤੁਸੀਂ ਦੇਖ ਰਹੇ ਹੋ, ਇਹ ਸਾਰੇ ਦੀ ਬਾਉਂਡਰੀ ਵੱਜੀ ਹੋਈ ਆ ਪ੍ਰੋਪਰ ਤੇ ਬਹੁਤ ਵੱਡੇ ਰੋਡ ਦੇ ਨੇੜੇ ਆ। ਉਹ ਸਾਹਮਣੇ ਤੁਸੀਂ ਰੋਡ ਦੇਖ ਸਕਦੇ ਹੋ, ਇੱਕ ਪਾਸੇ ਸਾਹਮਣੇ ਰੋਡ ਆ ਗਿਆ ਤੇ ਇੱਕ ਇੱਧਰ ਤੁਸੀਂ ਦੇਖਦੇ ਹੋ ਫਰੰਟ ਤੇ, ਇੱਧਰ ਵੀ ਛੋਟਾ ਰੋਡ ਆ ਗਿਆ ਜਿੱਥੇ ਆ ਪਪੂਲਰ ਇਹ ਲੱਗੇ ਹੋਏ ਨੇ ਤੇ ਕਮਰਸ਼ੀਅਲ ਹੱਬ ਹੈਗਾ। ਵੈਸੇ ਉਹ ਗੋਡਾਊਨ ਆ ਗਿਆ ਰਿਲਾਇੰਸ ਦਾ ਤੇ ਬੈਕ ਸਾਈਡ ਤੇ ਕਮਰਸ਼ੀਅਲ ਪ੍ਰੋਜੈਕਟ ਹੋਰ ਬਹੁਤ ਸਾਰੇ ਲੱਗੇ ਹੋਏ ਨੇ। ਤੁਸੀਂ ਕਿਸੇ ਵੀ ਪਰਪਸ ਲਈ ਜ਼ਮੀਨ ਖਰੀਦਣੀ ਆ ਦੋ ਏਕੜ ਤੇ ਆਪਣੇ ਭਰਾ ਗਿੱਲ ਨੂੰ ਯਾਦ ਕਰ ਲਓ। ਨੰਬਰ ਮੈਂ ਸਕਰੀਨ ਦੇ ਉੱਪਰ ਦਿੱਤਾ ਗਾ। ਦੋ ਸੌ ਪੰਦਰਾਂ ਫੁੱਟ ਫਰੰਟ ਹੈ। ਕਾਗਜ਼ ਸਾਰੇ ਬਾਈ ਹੋਰੀ ਕਹਿੰਦੇ ਸਾਡੀ ਤਸੱਲੀ ਹੋਊਗੀ, ਚੈੱਕ ਕਰਾ ਕੇ ਤੁਹਾਡੇ ਨਾਂ ਜ਼ਮੀਨ ਹੋਊਗੀ। ਤੇ ਜਦੋਂ ਵੀ ਤੁਸੀਂ ਦੇਖਣ ਆਉਣਾ ਜਾਂ ਤੁਸੀਂ ਕੋਈ ਤੁਹਾਡੀ ਕੁਐਰੀ ਆ, ਸਵਾਲ ਹੈ, ਤਾਂ ਵੀਰ ਹੋਰਾਂ ਨੂੰ ਕਾਲ ਕਰ ਲਿਓ। ਬਹੁਤ ਵਧੀਆ, ਆਉਣ ਵਾਲੇ ਸਮੇਂ ਦੇ ਵਿੱਚ ਇਹਦਾ ਰੇਟ ਹੋਰ ਵੀ ਵਧਣਾਗਾ। ਤੇ ਤੁਹਾਨੂੰ ਪਤਾ ਹੀ ਹੈ, ਮੇਨ ਮੋਹਾਲੀ ਚੰਡੀਗੜ੍ਹ ਦੇ ਪਾਸੇ ਕੋਈ ਵੀ ਚੀਜ਼ ਆਪਾਂ ਖਰੀਦਦੇ ਆ, ਦਿਨਾਂ 'ਚ ਹੀ ਡਬਲ ਹੋ ਜਾਂਦੀ ਹੈਗੀ ਤੇ ਇੱਥੇ ਵੀ ਤੁਹਾਡੇ ਇਨਵੈਸਟਮੈਂਟ ਦੇ ਪਰਪਸ ਲਈ ਵਧੀਆ ਤੁਹਾਨੂੰ ਹੋ ਸਕਦਾ। ਨੰਬਰ ਮੈਂ ਸਕਰੀਨ ਤੇ, ਕਾਲ ਕਰਕੇ ਤੁਸੀਂ ਵੇਟ ਕਰ ਸਕਦੇ।